ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਹਰ ਮਹੀਨੇ ਦੀ ਤਰ੍ਹਾਂ ਇਸ ਵਾਰ ਵੀ ਭਾਈ ਹਿੰਮਤ ਸਿੰਘ ਟਰਬਨ ਹਾਊਸ ਤੇ ਜੋ ਨੀਡੀ ਪਰਿਵਾਰ ਨੇ ਉਹਨਾਂ ਨੂੰ ਰਾਸ਼ਨ ਦਿੱਤਾ ਗਿਆ ਹੈ। ਇਸ ਵਾਰ ਸਤਿਗੁਰ ਦੀ ਇੰਨੀ ਕਿਰਪਾ ਹੈ, ਅਪਾਰ ਕਿਰਪਾ ਹੈ ਕਿ ਜਿਹੜੇ 100 ਪਰਿਵਾਰ ਤੋਂ ਲੱਗਦਾ ਹੈ ਕਿ 150 ਪਰਿਵਾਰ ਹੋ ਗਿਆ ਹੈ। ਸੋ ਆਪਾਂ ਉਹਨਾਂ ਦੇ ਨਾਲ ਆਪਾਂ ਗੱਲ ਕਰਦੇ ਆ ਕਿ ਭਾਈ ਸਾਹਿਬ, ਇਹ ਜਿਹੜਾ ਵਾ ਪਰਿਵਾਰਾਂ ਨੂੰ ਰਾਸ਼ਨ ਵੰਡਣ ਦੀ ਜਿਹੜੀ ਸਿੱਖਿਆ ਵਾ, ਕਿੱਥੋਂ ਚੱਲੀ ਤੇ ਕਿਵੇਂ ਚੱਲੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ। ਕਿਉਂਕਿ ਇਹ ਕੋਈ ਸੇਵਾ ਸਾਡੀ ਕੋਈ ਸਤਿਗੁਰੂ ਸਾਹਿਬ ਜੀ ਨੇ ਬਹੁਤ ਪੁਰਾਣੀ ਚਲਾਈ ਹੈ, ਕਿਉਂਕਿ ਸਾਡੇ ਪਿਤਾ ਜੀ ਸੱਚਖੰਡ ਵਾਸੀ ਗਿਆਨੀ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ 357 ਸਹਿਜ ਪਾਠ ਦੇ ਭੋਗ ਪਾ ਕੇ ਸਾਡੇ ਘਰ ਨੂੰ ਪ੍ਰਚਾਰ ਕੀਤਾ ਔਰ ਬਹੁਤ ਹੀ ਸੁਚੱਜੀ ਅਗਵਾਈ ਸਾਡੇ ਖਾਨਦਾਨ ਨੂੰ ਦੇ ਕੇ ਸਾਨੂੰ ਗੁਰਸਿੱਖੀ ਨਾਲ ਜੋੜਿਆ। ਉਸੇ ਪਰਤਾਏ ਹੀ ਜਿਸ ਤਰ੍ਹਾਂ ਸਾਨੂੰ ਦਾਸ ਨੂੰ ਗੁਰੂ ਸਾਹਿਬ ਦੀ ਕਿਰਪਾ ਨੇ ਲਿਖਤਾਂ ਦੀਆਂ ਕਿਤਾਬਾਂ, ਹਰ ਮਹੀਨੇ ਇੱਕ ਕਿਤਾਬ ਕੱਢਣੀ ਔਰ ਸੰਗਤਾਂ ਵਿੱਚ ਭੇਟਾ ਰਹਿਤ ਵੰਡਣੀ, ਇਹ ਸਾਡੀ ਗੁਰੂ ਸਾਹਿਬ ਨੇ ਆਪ ਉੱਠ ਕੇ ਡਿਊਟੀ ਤਰਸ ਕਰਕੇ ਲਾਈ ਆ। ਉਸ ਤੋਂ ਬਾਅਦ ਹੁਣ ਮੇਰਾ ਸੁਪੁੱਤਰ ਭਾਈ ਹਰਪ੍ਰੀਤ ਸਿੰਘ ਉਰਫ ਹਿੰਮਤ ਸਿੰਘ, ਜਿਹਨੇ ਕਿ ਆਪਣੀ NGO ਬਣਾਈ ਹੋਈ ਹੈ, ਉਹ ਹਰ ਮਹੀਨੇ ਤਕਰੀਬਨ 100 ਤੋਂ 150 ਪਰਿਵਾਰ ਨੂੰ ਰਾਸ਼ਨ ਮੁਹੱਈਆ ਕਰਾਉਂਦਾ ਤੇ ਨਿਰਾ ਰਾਸ਼ਨ ਨਹੀਂ ਮੁਹੱਈਆ ਕਰਾਉਂਦਾ, ਲੋੜਵੰਦ ਹੋਰ ਵੀ ਘਰ ਦੇ ਵਿੱਚ ਸਾਰੇ ਮਹੀਨੇ 'ਚ ਜਿਹੜੇ ਤੁਰੇ ਆਉਂਦੇ ਆ, ਕਿਸੇ ਨੂੰ ਜੋ ਵੀ ਉਹਨੂੰ ਬਣਦਾ ਸਰਦਾ, ਉਹਨਾਂ ਨੂੰ ਉਹਨੇ ਸੇਵਾ ਕਰੀ ਜਾਣੀ ਆ। ਕਿਉਂਕਿ ਇਹਦਾ ਬਹੁਤ ਹੀ ਤਕਰੀਬਨ ਪੰਜਾਬ ਲੈਵਲ ਦਾ ਟਰਬਨ ਸੈਂਟਰ ਆ, ਇਹ ਪੱਗਾਂ ਵੀ ਸਿਖਾਉਂਦਾ, ਸਿੱਖੀ ਦੀ ਸੇਵਾ ਵੀ ਕਰਦਾ ਵਾ। ਤੇ ਬਹੁਤ ਮਤਲਬ ਵੀ ਇਹਨੇ ਆਪਣੀ ਖਾਸ ਕਰਕੇ ਦਸਤਾਰ ਦੇ ਵਿੱਚ ਆਪਣਾ ਵਰਲਡ ਦੇ ਵਿੱਚ ਨਾਮ ਬਣਾਇਆ ਵਾ। ਤੇ ਮੈਨੂੰ ਤੇ ਇੱਕ ਕਿਸਮ ਦਾ ਫਖਰ ਆ ਵੀ ਚਲੋ ਸੱਚੇ ਪਾਤਸ਼ਾਹ, ਇਹ ਜਨਮ ਤੇ ਮਿਲਿਆ ਹੀ ਮਿਲਿਆ ਸੀ, ਇਹ ਜਨਮ ਜਿਹੜਾ ਮਨੁੱਖਾ ਜਨਮ ਇੱਕ ਚੰਗੇ ਪਾਸੇ ਬੱਚੇ ਨੇ ਲਾਇਆ ਆਪਣਾ, ਇਸ ਤੋਂ ਮੈਨੂੰ ਬਹੁਤ ਵੱਡੀ ਖੁਸ਼ੀ ਆ ਕਿ ਸੱਚੇ ਪਾਤਸ਼ਾਹ ਇਸ ਬੱਚੇ ਨੂੰ ਇਸੇ ਤਰ੍ਹਾਂ ਹੀ ਔਰ ਪੁਸ਼ਤ ਦਰ ਪੁਸ਼ਤ ਇਹ ਸਾਡੀ ਸੇਵਾ ਜਿਹੜੀ ਸਾਡੇ ਸਤਿਗੁਰ ਨੇ ਲਾਇਆ ਹੋਇਆ ਬੂਟਾ ਜਿਹੜਾ, ਤੇ ਸਾਡੇ ਵੱਡੇ ਪੁਰਖਿਆਂ ਨੇ ਲਾਇਆ ਹੋਇਆ ਬੂਟਾ ਜਿਹੜਾ ਵਾ, ਉਹ ਇਸੇ ਤਰ੍ਹਾਂ ਹੀ ਪ੍ਰਫੁੱਲਤ ਰਹੇ ਅਤੇ ਬੱਚਿਆਂ ਨੂੰ ਔਰ ਹੋਰਨਾਂ ਬੱਚੇ ਗੁਰਸਿੱਖੀ ਨਾਲ ਜੋੜ ਕੇ ਬਾਣੀ ਔਰ ਪੁਸ਼ਤ ਦਰ ਪੁਸ਼ਤ ਇਹ ਸਾਡੀ ਸੇਵਾ ਜਿਹੜੀ ਸਾਡੇ ਸਤਿਗੁਰ ਨੇ ਲਾਇਆ ਹੋਇਆ ਬੂਟਾ ਜਿਹੜਾ, ਤੇ ਸਾਡੇ ਵੱਡੇ ਪੁਰਖਿਆਂ ਨੇ ਲਾਇਆ ਹੋਇਆ ਬੂਟਾ ਜਿਹੜਾ ਵਾ, ਉਹ ਇਸੇ ਤਰ੍ਹਾਂ ਹੀ ਪ੍ਰਫੁੱਲਤ ਰਹੇ ਅਤੇ ਬੱਚਿਆਂ ਨੂੰ ਔਰ ਹੋਰਨਾਂ ਬੱਚੇ ਗੁਰਸਿੱਖੀ ਨਾਲ ਜੋੜ ਕੇ, ਬਾਣੀ ਨਾਲ ਜੋੜ ਕੇ, ਸਿਮਰਨ ਭਗਤੀ ਨਾਲ ਜੋੜ ਕੇ, ਉਹਨਾਂ ਨੂੰ ਸੇਵਾ ਭਾਵਨਾ ਵਾਲੇ ਪਾਸੇ ਲਾ ਕੇ ਸਮਾਜ ਦੀ ਸੇਵਾ ਜਿਹੜਾ ਕਰਾਉਣੀ ਜਿਹੜੀ ਹੈ, ਇਹ ਇੱਕ ਗੁਰੂ ਦਾ ਸਭ ਤੋਂ ਵੱਡਾ ਬਿਰਦ ਆ। ਤੇ ਸੱਚੇ ਪਾਤਸ਼ਾਹ ਇਸ ਪਰਿਵਾਰ ਨੂੰ ਇਸੇ ਤਰ੍ਹਾਂ ਹੀ ਭਾਗ ਲਾ ਕੇ ਰੱਖਣ।
ਇਹ ਸਨ ਭਾਈ ਰੇਸ਼ਮ ਸਿੰਘ ਜੀ, ਜੋ ਕਿ ਭਾਈ ਹਿੰਮਤ ਸਿੰਘ ਜੀ ਦੇ ਪਿਤਾ ਜੀ ਨੇ। ਇਹਨਾਂ ਨੇ, ਜਿਵੇਂ ਕਿ ਆਪ ਸਭ ਨੂੰ ਪਤਾ ਹੈ, ਹਰ ਮਹੀਨੇ ਦੀ ਵਾਰ ਇਸ ਵਾਰ ਵੀ ਜੋ ਨੀਡੀ ਪਰਿਵਾਰ ਨੇ, ਲੋੜਵੰਦ ਜ਼ਰੂਰਤਮੰਦ ਪਰਿਵਾਰ ਨੇ, ਹਰ ਮਹੀਨੇ ਦੀ 10 ਦੀ 10 ਤਰੀਕ ਨੂੰ ਜੋ ਹੈ ਪਰਿਵਾਰ ਆਪਣਾ ਰਾਸ਼ਨ ਲੈ ਕੇ ਜਾਂਦੇ ਨੇ। ਕੈਮਰਾ ਨਾਮ ਗੁਰਪ੍ਰੀਤ ਸਿੰਘ।